ਅੱਸੀ ਹਜ਼ਾਰ ਰੁਪਏ ਨਾਲ ਤੁਹਾਨੂੰ ਅੱਜ ਇੱਕ ਸਾਰੀ ਓਰੀਜਨਲ ਕਾਰ ਤੇ ਡੀਜ਼ਲ ਦੀ ਐਵਰੇਜ ਪੱਚੀ ਪਲੱਸ ਤੇ ਨੰਬਰ ਪੰਜਾਬ ਕਾਰ ਚੈੱਕ ਕਰਾਉਂਦੇ ਆ। ਸਿਰਫ ਸੱਤਰ ਅੱਸੀ ਹਜ਼ਾਰ ਰੁਪਏ ਨਾਲ ਕਾਰ ਦੇ ਦੇਣੀ ਹੈ। ਕਾਰ ਚੈੱਕ ਕਰੋ, ਹੋਂਡਾ ਅਮੇਜ ਐਸ ਮਾਡਲ ਹੈ ਜੀ। ਤੇ ਕਾਰ ਮੈਂ ਕਹਿੰਦਾ ਜਿੱਦਾਂ ਏਜੰਸੀ ਦੇ ਵਿੱਚੋਂ ਨਵੀਂ ਕਢਾ ਕੇ ਲਿਆਣੀ ਹੁੰਦੀ ਹੈ, ਐਦਾਂ ਦੀ ਫੀਲਿੰਗ ਆਊਗੀ ਕਾਰ ਦੇ ਵਿੱਚ ਬੈਠ ਕੇ ਤੁਹਾਨੂੰ। ਤੇ ਕਾਰ ਦਾ ਚਲਾਵਾ ਵੀ ਵੀਰ ਜੀ ਐਦਾਂ ਹੋਊਗਾ ਜਿੱਦਾਂ ਏਜੰਸੀ ਦੇ ਵਿੱਚੋਂ ਨਵੀਂ ਕਢਾ ਕੇ ਲਿਆਈ ਦੀ ਹੁੰਦੀ ਹੈ ਤੁਸੀਂ। ਤੇ ਟਾਇਰ ਹੋਣਗੇ ਚਾਰੋਂ ਬ੍ਰੈਂਡ ਨਿਊ, ਉਹ ਵੀ ਮੰਨ ਕੇ ਚੱਲੋ ਜੀ ਦੋ ਤਿੰਨ ਹਜ਼ਾਰ ਚੱਲੇ ਹੋਏ, ਵੱਧ ਨਹੀਂ ਚੱਲੇ ਹੋਏ। ਤੇ ਕਾਰ ਫਰੰਟ ਚੈੱਕ ਕਰ ਲਓ, ਬੋਨਟ ਚੱਕ ਕੇ। ਵਿਰਲੀਆਂ ਹੀ ਕਾਰਾਂ ਫਰੰਟ ਸੀਲਡ ਵਾਲੀਆਂ ਤੇ ਇੰਜਨ ਸੀਲਡ ਵਾਲੀਆਂ ਮਿਲਦੀਆਂ ਬਾਜ਼ਾਰ ਦੇ ਵਿੱਚੋਂ। ਜ਼ਿਆਦਾਤਰ ਕਾਰਾਂ ਸਾਈਡਾਂ ਪੇਂਟ, ਬੋਨਟ ਚੇਂਜ, ਬਾਰੀਆਂ ਚੇਂਜ, ਫਰੰਟ ਚੇਂਜ, ਕੋਈ ਸ਼ੀਸ਼ਾ ਚੇਂਜ, ਐਦਾਂ ਦੀਆਂ ਹੀ ਤੁਹਾਨੂੰ ਬਾਜ਼ਾਰ 'ਚੋਂ ਮਿਲਣਗੀਆਂ। ਖਰੀਆਂ ਕਾਰਾਂ ਕਿੱਥੋਂ ਮਿਲਣਗੀਆਂ? ਮਿਲਣਗੀਆਂ ਜੀ ਬਾਈ ਜੀ ਕਾਰ ਬਾਜ਼ਾਰ ਤੋਂ, ਸੀਲਡ ਕਾਰਾਂ ਜਿਨ੍ਹਾਂ ਨੂੰ ਕਹਿੰਦੇ ਨੇ। ਸਿਰਫ ਸੱਤਰ ਅੱਸੀ ਹਜ਼ਾਰ ਨਾਲ ਦੇ ਦੇਣੀ ਹੈ ਜੀ, ਬਾਕੀ ਕਰਾ ਦੇਣਾ ਹੈ ਤੁਹਾਨੂੰ ਬੈਂਕ ਤੋਂ ਲੋਨ। ਲੈ ਜਾਓ ਆ ਕੇ ਕਾਰ ਵੀਰ ਜੀ ਜਿੰਨੇ ਲੈ ਕੇ ਜਾਣੀ ਹੈ। ਵੀਡੀਓ ਨੂੰ ਕਰ ਲਓ ਸ਼ੇਅਰ, ਸ਼ੇਅਰ ਕਰਕੇ ਕਮੈਂਟ ਦੇ ਵਿੱਚ ਨੰਬਰ ਛੱਡ ਲਓ। ਤਿੰਨ ਗ੍ਰਾਮ ਸੋਨੇ ਦੀ ਮੁੰਦਰੀ ਦੀਵਾਲੀ ਵਾਲੇ ਦਿਨ ਦੇ ਰਹੇ ਹਾਂ ਆਪਾਂ, ਤੇ ਨਾਲ ਪੰਜ ਸਮਾਰਟ ਵਾਚ ਦੇ ਰਹੇ ਹਾਂ ਜਿਹੜੇ ਟੌਪ ਦੇ ਸ਼ੇਅਰ ਕਰਨ ਵਾਲੇ ਨੇ।